ਪੰਜਾਬ ਵਿੱਚ ਵਾਪਰੀ ਬਹੁਤ ਵੱਡੀ ਘਟਨਾ। ਕੈਨੇਡਾ ਤੋਂ ਡਿਪੋਰਟ ਹੋਈ ਪਤਨੀ ਨੇ ਪ੍ਰੇਮੀ ਨਾਲ ਰਲ ਕੇ ਮਾਰ ਦਿੱਤਾ ਪਤੀ। ਲੋਕਾਂ ਨੂੰ ਛੱਤ ਤੋਂ ਮਿਲੀ ਨੌਜਵਾਨ ਦੀ ਲਾਸ਼। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਮੇਰਾ ਹੀਰੇ ਵਰਗਾ ਪੁੱਤ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਹੁਣ ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਪਤਾ ਨਹੀਂ
ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ ਪੰਜ ਗੋਲੀਆਂ ਦਾ ਦਿੱਤੀਆਂ ਕੋਕ ਚ। ਜੋ ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਕਸਮਾਂ ਨਾਲ ਰਲ ਕੇ ਮਾਰਿਆ। ਭਰਾ ਦਾ ਸਾਡਾ ਘਰ ਉੱਜੜ ਗਿਆ ਅੱਜ। ਸਾਡੇ ਮਗਰ ਵੀ ਨਹੀਂ ਦੀਂਹਦਾ, ਅਸੀਂ ਕੀ ਕਰਾਂਗੇ?
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
2 ਸਾਲ ਹੋ ਗਏ ਪੂਰੇ ਨੰਬਰ 'ਚ। ਹਾਂਜੀ, ਕੀ ਲੋੜ ਸੀ ਬਾਹਰ ਜਾਣ ਦੀ, ਅਸੀਂ ਆਪਦਾ ਇੱਥੇ ਰਹਿੰਦੇ ਮੌਜ ਨਾਲ।
ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਅਸੀਂ ਸ਼ੇਰ ਪੁੱਤ ਹੈਗੇ ਆ ਘਰੇ। ਮੇਰੇ ਭਤੀਜੇ ਨੂੰ ਮਾਰ ਕੇ ਤੇ ਬਹਿ ਗਈ ਤੇ ਮੈਂ ਕਿਹਾ ਤੇਰੇ ਨਾ ਸੱਟਾਂ ਮਾਰੀਆਂ? ਕਹਿੰਦੀ ਮੈਨੂੰ ਕੁੰਡੀ ਲਾਤੀ। ਮੈਂ ਕਿਹਾ ਵੀ ਤੇਰੀ ਫਿਰ ਕੁੰਡੀ ਖੋਲੀ ਕਿਹਨੇ? ਕਹਿੰਦੀ ਮੈਨੂੰ ਖੋਲ ਕੇ ਜਾਣ ਲੱਗੇ, ਲੁੱਟ ਕੇ ਲੈ ਗਏ। ਤੇ ਮੈਂ ਕਿਹਾ ਤੇਰੀ ਚੈਨੀ ਨਾ ਲਾਈ ਗਲ ਵਾਲੀ, ਉਹ ਕਿਵੇਂ ਰਹਿ ਗਈ?
ਇੱਕ ਜ਼ਰੂਰ ਦੱਸਿਓ ਕੀ ਕਹਾਣੀ ਕੀ ਬਣਾਈ ਹੈ ਜਦੋਂ ਇਹ ਸਾਰੀ ਘਟਨਾ ਤੇ ਕਹਾਣੀ ਕੀ?
ਕਹਾਣੀ ਤਾਂ ਜੀ ਸਾਨੂੰ ਗਿਆ 12:40 ਤੇ ਫੋਨ ਰਾਤ ਦਾ।
ਦਿਨ ਦੇ 12:40 ਕਿ ਰਾਤ?
ਨਹੀਂ ਜੀ, ਰਾਤ ਦੇ। ਅਸੀਂ ਨਵੇਂ ਕਿਲੇ ਤੋਂ ਆਏ ਆ। ਮੈਂ ਗੁਰਵਿੰਦਰ ਦੀ ਭੂਆ ਜੀ ਆ ਵੱਡੇ ਤੇ ਇਹ ਫੁੱਫੜ ਜੀ ਆ। 12:40 ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਗਏ ਗੁਰਵਿੰਦਰ ਦੇ ਤੇ ਨਾਲੇ ਸਾਨੂੰ ਲੁੱਟ ਕੇ ਲੈ ਗਏ। ਤੇ ਅਸੀਂ ਤਾਂ ਉਦੋਂ ਉੱਠ ਕੇ 7 ਮਿੰਟਾਂ 'ਚ ਅਸੀਂ ਘਰੇ ਆ ਗਏ ਆ। ਤੇ ਕੁੱਤੀ ਵੀ ਨਹੀਂ ਸਾਨੂੰ ਭੌਂਕੀ, ਕੁੱਤੀ ਨੂੰ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ।
ਪੋਲ ਕੁੱਤੀ ਨਹੀਂ ਆ, ਬੰਦੇ ਨੂੰ ਭੌਂਕਦੀ ਆ ਬਹੁਤ ਜ਼ਿਆਦਾ। ਕੁੱਤੀ ਬਾਹਰ 'ਚ ਫਿਰਦੀ ਸੀਗੀ ਤੇ ਜਦੋਂ ਅਸੀਂ ਆਏ ਤੇ ਕੁੱਤੀ ਨੇ ਚੂੰ ਨਹੀਂ ਕੀਤੀ ਗੀ। ਤੇ ਸਾਡੇ ਜਦੋਂ ਅਸੀਂ ਕੋਠੇ ਚੜੇ, ਦਾਦਾ ਤੇ ਪਿਓ ਕੋਠੇ ਸੀ ਤੇ ਮੌਜ ਨਾਲ ਬਸ ਐਂ ਸੁੰਨ ਵੱਟੀ ਬਣੀ ਬੈਠੀ ਸੀਗੀ। ਤੇ ਜਦੋਂ ਅਸੀਂ ਆ ਕੇ ਵੇਖਿਆ ਤੇ ਕੁੱਤੀ ਉੱਤੇ ਚੜ ਗਈ ਤੇ ਕੁੱਤੀ ਐ ਉੱਤੇ ਗਵਿੰਦਰ ਦੇ ਕੱਲੀ ਨਿੱਕਰ ਦੇ ਵਿੱਚ ਸੀਗਾ ਨੰਗਾ, ਸਿਰਫ ਇੱਕ ਕੁੜਤਾ ਹੈ ਨਹੀਂ ਸੀ, ਕੋਈ ਪਜਾਮਾ ਨਹੀਂ ਸੀਗਾ, ਨਿੱਕਰ ਤੇ ਬਲੈਣ ਪਾਟੀ ਵੀ ਸੀ, ਕੱਲਾ ਗੋਡਾ ਇੱਕ ਇਸ ਤਰ੍ਹਾਂ ਖੜਾ ਸੀ ਉਹਦਾ ਤੇ ਲੰਮਾ ਪਿਆ ਸੀ। ਸਾਨੂੰ ਕੋਈ ਨਿਸ਼ਾਨ ਨਹੀਂ ਮਿਲਿਆ ਤੇ ਕੋਈ ਉੱਤੇ ਤੇ ਕੋਈ ਕੱਪੜਾ ਨਹੀਂ ਪਾਇਆ ਸੀ ਵਿਚਾਰੇ ਦੇ। ਤੇ ਬਹੁਤ ਹੀ ਜ਼ਿਆਦਾ ਦਾਦਾ ਤੇ ਪਿਓ ਆਏ ਫਿਰਦੇ ਸੀ ਤੇ ਉਹਨਾਂ ਨੂੰ ਕੋਈ ਇੰਜ ਵੀ ਨਹੀਂ ਉਹਨਾਂ ਦੀ ਆ ਰਹੀ ਸੀ। ਜਿਵੇਂ ਕਿ ਮੇਰੇ ਆਹ ਵਾਰਡ ਨਵੇਂ ਕਿਲਾ 5-4 ਕਿਲੋਮੀਟਰ ਦੀ ਆ, ਫੋਨ ਉਹਨੇ ਆਪਦੇ ਮਾਂ ਪਿਓ ਨੂੰ ਤੇ ਦਾਦਿਆਂ ਨੂੰ ਪਹਿਲਾਂ ਸੱਟ ਆ ਗਏ ਆ। ਉਸ ਤੋਂ ਬਾਅਦ ਅਸੀਂ ਮਿੰਟੋ ਮਿੰਟ ਜਦੋਂ ਉਹਨੂੰ ਪਤਾ ਫੋਨ ਮੈਂ ਜਦ ਚੱਕਿਆ ਤੇ ਮਿੰਟੋ ਮਿੰਟ ਅਸੀਂ ਤੁਰ ਕੇ ਭੱਜ ਕੇ ਆ ਗਏ, 7 ਮਿੰਟਾਂ 'ਚ ਅਸੀਂ ਪਹੁੰਚ ਗਏ ਆ। ਤੇ ਬਹੁਤ ਕੁੱਤੀ ਨੂੰ ਮੈਂ ਪੱਟ ਪੱਟ ਕੇ ਲਾਇਆ ਉੱਤੋਂ ਵੀ ਕਿ ਜਿਵੇਂ ਕੁੱਤੀ ਨੂੰ ਵੀ ਇੰਨਾ ਵੀ ਇੱਕ ਜਾਨਵਰ ਨੂੰ ਵੀ ਬੰਦੇ ਦਾ, ਇਨਸਾਨ ਦਾ, ਉਹਦੇ ਮਾਲਕ ਦਾ ਬਹੁਤ ਵੱਡਾ ਇੱਕ ਮੋਹ ਸੀ ਵੀ ਮੇਰਾ ਮਾਲਕ ਉੱਠ ਨਹੀਂ ਰਿਹਾ ਗਾ। ਤੇ ਦੇਖ ਲਓ ਇਹ ਹਾਲਾਤ।
ਮੁੰਡਾ ਨਾਲ ਆਇਆ ਸੀ, ਉਹ ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਪਤਾ ਨਹੀਂ ਪਤਾ ਨੀ ਕੀ ਖਵਾਇਆ।
ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ ਪੰਜ ਗੋਲੀਆਂ ਦਿੱਤੀਆਂ ਕੋਕ 'ਚ।
ਪੰਜ ਗੋਲੀਆਂ ਦਿੱਤੀਆਂ?
ਹਾਂਜੀ। ਫਿਰ ਉਹ ਪੌੜੀਆਂ ਚੜਿਆ ਜਾਨ ਬਚਾਉਣ ਮਾਰਾ ਵੀ ਉਹਦੇ ਮਗਰ ਪੈ ਗਏ ਬੰਦੇ। ਮੈਂ ਕਿਹਾ ਤੈਨੂੰ ਫਿਰ ਬੰਦੇ ਆਇਆਂ ਦਾ ਗੇਟ ਕਿਹਨੇ ਖੋਲਿਆ? ਕਹਿੰਦੀ ਗੇਟ ਗੁਰਵਿੰਦਰ ਨੇ ਖੋਲਿਆ ਭੂਆ ਜੀ, ਮੈਂ ਸੁੱਤੀ ਪਈ ਸੀ। ਤੇ ਫਿਰ ਮੈਂ ਕਿੰਨੇ ਜਣੇ ਸੀ? ਕਹਿੰਦੀ ਕਿ ਭੂਆ ਜੀ ਤਿੰਨ ਚਾਰ ਜਣੇ ਸੀ। ਮੈਂ ਕਿਹਾ ਤੂੰ ਪਛਾਣੇਂਗੀ ਕਿਹੜੇ ਬੰਦੇ ਸੀ? ਕਹਿੰਦੀ ਨਹੀਂ, ਮੈਂ ਨਹੀਂ ਪਛਾਣ ਕਰਦੀ, ਮੈਨੂੰ ਤਾਂ ਜਦੋਂ ਕੁੰਡੀ ਲਾਤੀ। ਝੂਠ ਬਹੁਤ ਬੋਲਿਆ ਜੀ, ਝੂਠ ਬਹੁਤ। ਉਹਦੇ ਮੂੰਹ ਅੱਖ ਚੋਂ ਇੰਜ ਨਹੀਂ ਸੀ ਆ ਰਹੀ, ਉਸੇ ਨੇ ਕਾਰਾ ਕਰਵਾਇਆ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਕਰੇ ਬੈਠੇ ਸੀ। ਉਹ ਫਰੀਦਕੋਟੋਂ ਆ ਗਿਆ ਸੀ ਨਵੇਂ ਕਿਲੋ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆ ਦੋਵੇਂ ਹੱਥੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਪ ਫੋਨ ਲਾਇਆ, ਆਪ ਲਾ ਕੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਓ ਤੇ ਵੀ ਸਾਨੂੰ ਲੁਟੇਰੇ ਪੈ ਗਏ ਆ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਕਹਿੰਦੇ ਵੀ ਮੈਨੂੰ ਅੰਦਰ ਤਾੜਤਾ ਤੇ ਇਹਨੂੰ ਮਾਰ ਗਿਆ।
ਆਹ ਬਿਆਨ ਹੀ ਦਿੱਤੇ ਨਹੀਂ ਵੀ ਅੰਦਰ ਮੈਂ ਦਾੜਤਾ, ਕਿਤੇ ਆਂਦੀ ਮੇਰੇ ਬਾਹਰ ਕੇ ਜਾਣਾ ਖੜ ਗਿਆ ਤੇ ਬਸ ਵੀ ਉਹਨੂੰ ਆਦਾ ਖਲਾਰਾ ਪਾਇਆ ਸੀ। ਦੋ ਕਮਰਿਆਂ ਦੇ ਵਿੱਚ ਸਮਾਨ
ਫੜਾ ਕੇ ਗਏ ਸੀ, ਕੁਛ ਦਾ ਅਸੀਂ ਆਪਣੇ ਲੋਕਰ ਚ ਕਰਾ ਗਏ ਸੀ, ਕੁਛ ਮੈਂ ਕਿਹਾ ਚੱਲ ਮਗਰੋਂ ਪਾਉਣਾ ਹੁੰਦਾ ਬੱਚਿਆਂ ਨੇ।
ਸੋਨਾ ਲੈ ਗਏ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਕੇ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ 'ਚ ਚੈਨੀ ਕਿਉਂ ਨਾ ਲਾਈ?
ਚੇਣੀ ਤੋਲੇ ਵਾਲੀ ਚੇਣੀ ਪਾਈ ਬੈਠੀ ਆ ਤੇ ਉਹ ਨਾ ਤੇਰੀ ਲਾ ਕੇ ਲੈ ਕੇ ਗਏ।
ਗਲ 'ਚ ਚੈਨੀ ਤੇ ਆਂਦੀ
ਕੰਨਾਂ ਵਾਲੇ ਨੇ ਤੇਰੇ ਲਾ ਕੇ ਗਏ, ਉਹੀ ਸਿਉਣਾ ਲੈ ਕੇ ਗਏ ਡੱਬੀਆਂ ਵਾਲੇ।
ਸਾਡੇ ਨਾਲ ਉਹਨੇ ਚਲਾਕੀ ਕੀਤੀ ਹੈ।
ਇਹ ਵੀ ਗੱਲ ਆ ਕਿ ਭੂਆ ਨੇ ਇਹਦੀ ਨੇ ਵੀ ਤੇਰੇ ਸੱਟ ਕਿਉਂ ਨਹੀਂ ਕੋਈ ਵੱਜੀ? ਨਹੀਂ ਆਪਾਂ ਉਹਦੇ ਬੰਦੇ ਦੀ ਖਾਤਰ ਮਰਨ ਤੱਕ ਜਾਂਦੇ ਆ ਵੀ ਔਰਤ ਬੰਦੇ ਦੀ ਖਾਤਰ ਮੋਚਰ, ਤੇ ਉਹਨੇ ਕੋਈ ਇਹਦੇ ਵਾਸਤੇ ਕੋਈ ਝਰੀਟ ਵੀ ਨਹੀਂ ਵੱਜੀ ਗੀ। ਸਾਨੂੰ ਕੋਈ ਸੱਟ ਦਾ ਪਤਾ ਨਹੀਂ, ਬਾਅਦ ਚ ਪਤਾ ਲੱਗਾ ਵੀ ਉਹਦਾ ਮਣਕਾ ਵੀ ਟੁੱਟਿਆ ਮਹਿਸੂਸ ਹੋਇਆ, ਸਾਨੂੰ ਪਤਾ ਲੱਗਾ।
ਮੈਂ ਮੁੰਡੇ ਦੇ ਉੱਤੇ ਡਿੱਗੀ, ਮੈਨੂੰ ਆਂਦਾ ਭੈਣ ਜੀ ਪਾਸੇ ਹੋ ਜਾਓ, ਤੁਹਾਡੇ ਫਿੰਗਰ ਆ ਜਾਣਗੇ। ਮੈਂ ਕਿਹਾ ਆਉਣ ਦੇ, ਮੈਨੂੰ ਭਾਵੇਂ ਸਜ਼ਾ ਹੋ ਜਾ, ਮੈਂ ਆਪਦੇ ਭਤੀਜੇ ਦਾ ਇਨਸਾਫ ਦਵਾਉਂਗੀ। ਮੈਂ ਭੂਆ ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਮੈਂ ਗਵਾਹੀ ਡਟ ਕੇ ਦਿੰਨੀ ਹਾਂ, ਮੇਰਾ ਭਤੀਜਾ ਮਾਰਿਆ ਉਹਨੇ, ਖਸਮਾਂ ਨਾਲ ਰਲ ਕੇ ਮਾਰਿਆ।
ਅਸੀਂ ਪੂਰੇ ਇਨਸਾਫ ਲਈ ਆਪਦਾ ਜ਼ੋਰ ਲਾਵਾਂਗੇ, ਆਪਦਾ ਮਗਰ ਲਾ ਕੇ।
ਮਿਲਣਾ ਚਾਹੀਦਾ ਮੇਰੇ ਭਤੀਜੇ ਦਾ। ਮੇਰਾ ਸਾਡਾ ਹੀਰਾ ਸੀ, ਮੇਰਾ ਭਰਾ ਗਊ ਸੀ, ਮੇਰਾ ਭਤੀਜਾ ਹੀਰਾ ਸੀ, ਸਾਡੇ ਨਾਲ ਉਹਨੇ ਧੱਕਾ ਬਹੁਤ ਕੀਤਾ ਜੀ।
ਜਮਾਂ ਕਿ
ਨਸ਼ਾ ਨਹੀਂ, ਜਮਾਂ ਨਸ਼ਾ ਨਹੀਂ ਸਾਡੇ ਘਰੇ ਬਾਈ। ਕੋਈ ਸਾਡਾ ਮੁੰਡਾ ਨਸ਼ਾ ਡੱਕੇ ਭਰਦਾ, ਸਾਡੇ ਪਿੰਡ ਸਾਰੇ ਜੇ ਪੁੱਛ ਲਓ, ਸਾਡਾ ਪਿੰਡ ਚੋਂ ਮੰਨਿਆ ਪਰਮੰਨਿਆ ਘਰ, ਕੋਈ ਸ਼ਰਾਬ ਨਾ ਕੋਈ ਨਸ਼ਾ ਸਾਡਾ ਬੱਚਾ ਨਹੀਂ ਸੀ ਕਰਦਾ। ਪੈਲੀ ਥਾਂ ਪੈਲੀ ਸੀ, ਘਰ ਦੀ ਥਾਂ ਘਰ ਸੀ। ਮੇਰਾ ਭਰਾ ਜਾਣ ਲੱਗਿਆ, ਉਹਨੂੰ ਗੱਡੀ ਸਿਖਾ ਗਿਆ ਵੀ ਲੈ ਪੁੱਤ ਤੂੰ ਗੱਡੀ ਤੇ ਆਪਦਾ ਖੁੱਲੀ ਹੋ ਗਈ ਜਮਾਂ ਗੱਡੀ। ਮੁੰਡਾ ਤਾਂ ਜਾਂਦਾ ਸੀ ਮੋਟਰਸਾਈਕਲ ਤੇ ਸ਼ਹਿਰ, ਉਹ ਗੱਡੀ ਤੇ ਜਾਂਦੀ ਸੀ। ਬਹੁਤ ਦੁਖੀ ਜਾਨ ਸੀ, ਵੇਖ ਕੇ ਅਸੀਂ ਕੋਲ ਜਾਂਦੀਆਂ ਸੀ ਵੀ ਸਾਡਾ ਹੀਰਾ ਲੋਚ ਜਾਂਦਾ ਧੁੱਪੇ, ਉਹ ਗੱਡੀ 'ਚ ਰਹਿੰਦੀ ਹੈ। ਬਹੁਤ ਢਿੱਡ ਮੱਚਦਾ ਸੀ।
ਸਾਨੂੰ ਤਾਂ ਜੀ ਇਨਸਾਫ ਮਿਲਣਾ ਚਾਹੀਦਾ ਮੇਰੇ ਭਰਾ ਦਾ। ਸਾਡਾ ਘਰ ਉੱਜੜ ਗਿਆ ਅੱਜ।
ਸਾਨੂੰ ਕੋਈ ਮਗਰ ਵੀ ਨਹੀਂ ਦੀਂਹਦਾ।
ਸਾਨੂੰ ਕੁਛ ਦੀਂਹਦਾ ਨਹੀਂ, ਅਸੀਂ ਕੀ ਕਰਾਂਗੇ?
ਪਰ ਕੋਈ ਲੀੜਾ ਲੱਤਾ ਨਹੀਂ, ਕਦੇ ਨੰਗਾ ਪਿਆ ਸੀਗਾ, ਕਦੇ ਨੀਕਰ 'ਚ ਹੀ। ਸ਼ਰਟ ਸ਼ੁਰਟ ਕੋਈ ਨਹੀਂ ਉਹ।
ਮੇਰਾ ਭਤੀਜਾ ਇੰਨੇ ਕਰੋੜਾਂ ਦਾ ਮਾਲਕ ਨੰਗਾ ਹੋਇਆ।
ਜੀ ਜੀ। ਅੱਛਾ, ਇੱਕ ਤੁਸੀਂ ਕਦੋਂ ਗਏ ਸੀ ਵਿਦੇਸ਼ ਜੀ?
ਅਸੀਂ ਮਾਰਚ 'ਚ ਗਏ ਸੀਗੇ ਜੀ।
ਇਸੇ ਮਾਰਚ?
ਹਾਂਜੀ।
ਯਾਨੀ ਕਿ 8-9 ਮਹੀਨੇ ਹੋਏ?
ਹਾਂਜੀ ਹਾਂਜੀ, ਸਾਡੀ ਬੇਟੀ ਆ ਉੱਥੇ।
ਚੜਾ ਕੇ ਆਈ ਆ, ਭੈਣ ਨਾਲ ਗਈ ਆ, ਉਹਦਾ ਪਿਓ ਗਿਆ ਨਾਲ। ਵਧੀਆ ਸਾਨੂੰ ਚੜਾ ਕੇ ਆਈ ਅੰਮ੍ਰਿਤਸਰ, ਅਸੀਂ ਚੱਲ ਗਏ ਆ। ਵਧੀਆ ਸਾਡੇ ਨਾਲ ਗੱਲਬਾਤ ਕਰਦੀ ਸੀ, ਸਾਨੂੰ ਕੀ ਪਤਾ ਸਾਡੇ ਮਨ 'ਚ ਕੀ ਖੋਟ ਆ।
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
2 ਸਾਲ ਹੋ ਗਏ ਐਤਕੀ ਪੂਰੇ ਨੰਬਰ 'ਚ, ਹਾਂਜੀ।
2 ਸਾਲ ਹੋ ਗਏ।
ਹਾਂਜੀ।
ਹਾਂਜੀ।
ਬਹੁਤ ਜ਼ੁਲਮ ਕੀਤਾ, ਗਊ ਹੱਤਿਆ ਕੀਤੀ ਹੈ ਸਾਡੀ। ਪਿੰਡ ਚੋਂ ਕਿਸੇ ਬੰਦੇ ਤੋਂ ਪੁੱਛ ਗਿੱਛ ਕਰ ਲਓ, ਜੇ ਸਾਡੇ ਚ 1% ਵੀ ਕਮੀ ਹੋਵੇ, 1% ਵੀ ਕਮੀ ਹੈ ਨਹੀਂ ਜਾਇਦਾਦ ਪੱਖੋਂ।
ਬੋਲ ਵੀ ਹੈ ਨਹੀਂ ਸੀ ਵੀ ਜੇ ਕਿਸੇ ਨੂੰ ਮਾੜੀ ਗੱਲ ਕਹਿ ਦੀ, ਕੋਈ ਬੋਲ ਵੀ ਗਿਆ ਤਾਂ ਵੀ ਬਸ ਚੁੱਪ ਹੀ ਕਰਦੇ ਵਿਚਾਰਾ, ਕੋਈ ਨਿਆਂ ਨਹੀਂ ਦਿੰਦਾ ਸੀ, ਗੱਲ ਦਾ ਜਵਾਬ ਨਹੀਂ ਦਿੰਦਾ ਅੱਗੋਂ ਕਿਸੇ ਨੂੰ, ਵੀ ਇੰਨਾ ਕੂਨਾ ਮੁੰਡਾ ਕਹਿ ਸਕਦਾ।
ਸਾਡਾ ਬੇਟਾ, ਮੈਂ ਵੱਧ ਤੋਂ ਵੱਧ ਉਹਨੂੰ ਪੜ੍ਹਾਇਆ ਲਿਖਾਇਆ, ਪਟਿਆਲੇ ਯੂਨੀਵਰਸਿਟੀ 5 ਸਾਲ ਪੜ੍ਹਿਆ। ਉਹਦੇ ਦੋਸਤ ਵੀ ਉਹ 7-8 ਜਣੇ ਆਏ ਬੈਠੇ ਆ ਵਿਚਾਰੇ, ਉਹ ਵੀ ਕੱਲ੍ਹ ਦੇ ਇੱਥੇ ਆਈ। ਮੇਰਾ ਹੀਰੇ ਵਰਗਾ ਪੁੱਤ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਕਿੰਨੇ ਦਿਨ ਹੋ ਗਏ ਹੁਣ ਤੁਹਾਨੂੰ
ਜਿੰਨੇ ਦੋਸ਼ੀ ਆ ਫੜੇ ਜਾਣ ਉਹ।
28 ਤਰੀਕ ਦੀ ਰਾਤ ਦਾ, ਸ਼ੁੱਕਰਵਾਰ ਦੀ ਵੀ ਲਗਭਗ ਮੇਰਾ ਕੋਲ ਹੈ ਜੀ।
28 ਤਰੀਕ ਦੀ?
ਹਾਂਜੀ, ਸ਼ੁੱਕਰਵਾਰ ਆ, ਚੌਥਾ ਮੰਨ ਕੇ, ਹਾਂਜੀ।
ਹੋ ਗਿਆ ਅੱਜ। ਦੋਸ਼ੀ ਸਾਰੇ ਫੜੇ ਗਏ ਆ?
ਨਹੀਂ, ਇੱਕੋ ਬਸ ਫੜੀ ਹੈ ਜੀ, ਇਹ ਡੈਣ ਹੀ ਫੜੀ ਗਈ ਹੈ ਜਿਹੜੀ ਇਹ ਰੁਪਿੰਦਰ ਕੌਰ ਨਹੁੰ ਸੀ।
ਮੁੰਡੇ ਦਾ ਪਿਓ ਫੜਿਆ ਗਿਆ ਹਨਾ, ਮੁੰਡੇ ਦਾ ਪਿਓ ਛੱਡਤਾ।
ਫੜ ਕੇ ਬਸ ਲੈ ਉੱਥੇ ਸਿੱਧੀ ਪੰਚਾਇਤਾਂ ਦੇ ਲੈ ਗਈ ਹੈ।
ਪੰਚਾਇਤ ਆਉਂਦੀ ਹੈ ਜੀ, ਤੇ ਉਹ ਜਦੋਂ ਪੰਚਾਇਤ ਆਉਂਦੀ ਹੈ ਛੱਡ ਦਿੰਦੇ ਆ। ਬਸ ਜਿਹੜੇ ਇਹਨੂੰ ਲੈ ਕੇ ਗਏ ਆ ਤੇ ਬਸ ਉਹੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੇ ਸਾਨੂੰ।
ਅਜੇ ਤੱਕ ਉਹ ਮੁੰਡਾ ਅਰੈਸਟ ਨਹੀਂ ਕੀਤਾ?
ਨਹੀਂ ਕੀਤਾ ਜੀ, ਹਾਂਜੀ।
ਜਿਹੜੀ ਗੁਰਵਿੰਦਰ ਦੀ ਵਹੁਟੀ ਜਾਣੀ ਕਿ ਉਹ ਹੀ ਅਰੈਸਟ ਕੀਤੀ, ਉਹਦੇ ਪਹਿਲੇ ਦਿਨ ਇੱਥੋਂ ਘਰੋਂ ਲੈ ਗਏ। ਉਸ ਤੋਂ ਬਾਅਦ ਜਿਹੜੇ ਤੇ ਸ਼ੱਕ, ਮਤਲਬ ਸ਼ੱਕ ਕੀ, ਜਿਹੜਾ ਬੰਦਾ ਆ ਕੇ ਰਾਤ ਨੂੰ ਮਾਰ ਕੇ ਗਏ ਆ ਬੱਲੂਆਣੇ ਪਿੰਡ ਤੋਂ, ਉਹ ਮੁੰਡਾ ਜਿਹੜਾ ਹੈਗਾ, ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ। ਉਹਦੇ ਪਿਓ ਨੂੰ ਲਿਆਏ ਸੀਗੇ, ਉਹ ਵੀ ਪੰਚਾਇਤ ਆਉਂਦੀ ਜਾਂ ਲੈ ਜਾਂਦੇ, ਛੱਡ ਜਾਂਦੇ, ਦੁਬਾਰਾ ਲਿਆਉਂਦੇ ਆ, ਪਰ ਉਹਦੇ ਤੇ ਉਹ ਜਿੰਨਾ ਚਿਰ ਫੜਿਆ ਨਹੀਂ ਜਾਂਦਾ ਗਾ, ਹਨਾ ਜੀ। ਹਾਂ, ਤੇ ਉਹਦੇ
ਪੁਲਿਸ ਨੇ 4 ਦਿਨ ਬੀਤਣ ਤੇ ਵੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਾਈ।
ਦੇਖੋ, ਇਹ ਕੀ ਪਤਾ ਵੀ ਰਾਤ ਨੂੰ
ਪੁਲਿਸ ਨੂੰ ਸਾਰਾ ਹੈਗਾ ਯਾਰ, ਪਤਾ ਕਿਉਂ ਨਹੀਂ ਗਾ? ਜਦੋਂ ਉਹ ਜਿਹੜੀ ਬੁੜੀ ਇੱਕ ਬੰਦਾ ਦੱਸ ਸਕਦੀ ਹੈ ਵੀ ਬੱਲੂਆਣੇ ਦਾ ਫਲਾਨਾ ਹੈ, ਤੇ ਦੂਜੇ ਤਿੰਨਾਂ ਦੋਵਾਂ ਬੰਦਿਆਂ ਦਾ ਨਾਂ ਦਾ ਉਹਨੂੰ ਕਿਉਂ ਨਹੀਂ ਪਤਾ? ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਹੈ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ। ਕਿੰਨੇ ਬੰਦੇ ਸੀ? ਉਹਨੇ ਆ ਕੇ SHO ਨੇ ਪੁੱਛਿਆ ਕਿ ਤਿੰਨ ਸੀ ਤੇ ਮਗਰੋਂ ਹੁਣ ਉਹ ਕਹੀ ਜਾਂਦੇ ਇੱਕ ਸੀ, ਇੱਕ ਸੀ, ਹੁਣ ਕਹੀ ਜਾਂਦੀ ਇੱਕ ਹੈ।
ਜੀ।
ਅਸੀਂ ਕਿਹੜਾ ਆਏ ਆ ਵੀ ਅਸੀਂ ਇੱਕ ਤੇ ਕਾਰਵਾਈ ਕਰ ਸਕਦੇ ਆ, ਅਸੀਂ ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਨਹੀਂ ਆਉਂਦੀ ਓਨਾ ਚਿਰ ਅਸੀਂ ਉਹਨਾਂ ਨੂੰ ਕੋਈ ਕਰ ਨਹੀਂ ਸਕਦੇ।
ਪੁਲਿਸ ਲੱਗਦਾ ਵੀ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ ਜਾਂ ਗ੍ਰਿਫਤਾਰੀ ਵਾਲੇ ਪਾਸੇ ਤੁਰ ਰਹੀ ਹੈ?
ਭਰਾਵਾ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਜੇ ਪੁਲਿਸ ਦਾ ਇਰਾਦਾ ਹੋਵੇ ਤਾਂ ਪੁਲਿਸ ਤਾਂ ਨਾਨੇ ਦਾਨੇ ਮਾਮੇ ਸਾਰਾ ਕੁਝ ਚੱਕ ਲੈਂਦੀ ਹੈ।
ਉਹ ਲੈ ਕੇ ਨਾ ਆ ਸਕਦੇ। ਹੁਣ ਜੇ ਪੁਲਿਸ ਨੇ ਆ ਕਰਦੀ ਹੁੰਦੀ, ਮੁੰਡੇ ਫੜ ਕੇ ਲਿਆ ਸਕਦੀ, ਕੁਛ ਕਰ ਸਕਦੇ ਆ। ਉਹਦਾ ਮਾਂ ਪਿਓ ਕੋਈ ਛੱਡਿਆ ਹੈ, ਮਾਂ ਪਿਓ ਕੋਈ ਛੱਡਿਆ ਉਹਦਾ, ਤੇ ਫੜ ਕੇ ਕਿਉਂ ਨਹੀਂ ਲਿਆਉਂਦੇ ਹੈ? ਮੁੰਡੇ ਨੂੰ ਫੜੇ, ਪਿਓ ਮਾਂ ਪਿਓ ਨੂੰ ਕਿਉਂ ਨੀ ਸਾਥ ਫੜਦੇ? ਇਹ ਮਾਂ ਪਿਓ ਆਇਆ ਜਦੋਂ, ਹੁਣ ਸਾਰਾ ਪਤਾ ਸੀਗਾ ਵਿਆਹ ਕਹਾਣੀ ਆ।
ਹੈ ਕੋਈ ਇੱਕ ਦਾ ਨਹੀਂ ਕੰਮ ਇਹ। ਹੁਣ ਫੜ ਕੇ ਕਿਉਂ ਲੈਂਦੇ ਜਿਹੜੇ ਕਾਤਲ, ਜਿਹੜੇ ਅਸਲ ਕਾਤਲ ਬਾਹਰ ਫਿਰਦੇ ਆ? ਅਸਲ ਕਾਤਲ ਜਿਹੜੇ ਨਾ, ਕੁੜੀ ਤਾਂ ਹੈਗੀ ਹੈਗੀ, ਉਹ ਕਾਤਲ ਅਸਲ ਜਿਹੜੇ ਬਾਹਰ ਫਿਰਦੇ ਆ, ਕਿਉਂ ਨਹੀਂ ਫੜ ਕੇ ਲਿਆਉਂਦੇ ਉਹਨਾਂ ਨੂੰ?
ਮਤਲਬ ਜਿਨ੍ਹਾਂ ਨਾਲ ਮਿਲ ਕੇ ਉਹ ਕੁੜੀ ਨੇ ਕਤਲ ਕੀਤਾ, ਉਹ ਹਜੇ ਖੁੱਲ੍ਹੇਆਮ ਫਿਰਦੇ ਆ।
ਖੁੱਲੇ ਫਿਰਦੇ ਆ ਜੀ, ਖੁੱਲੇ ਆਏ ਨਹੀਂ, ਮਿਲੇ ਹੀ ਨਹੀਂ ਉੱਥੇ।
ਜੇ ਮੁੰਡਾ ਨਹੀਂ ਇੱਥੇ ਆਉਂਦਾ ਤਾਂ ਉਹਨੇ ਰਿਸ਼ਤੇਦਾਰ ਨੂੰ ਚੱਕਣ, ਉਹਦੇ ਮਾਮੇ ਦੇ ਮੁੰਡੇ ਨੂੰ, ਉਹਦੇ ਭੂਆ ਦੇ ਮੁੰਡੇ ਨੂੰ ਚੱਕਣ।
ਇਹ ਕਿਸੇ ਨੂੰ ਫੜ ਕੇ ਲਿਆਉਣਾ, ਦਾਦਕੇ ਨਾਨਕੇ ਕਿਹਨੂੰ ਕਿਹਨੂੰ ਫੜ ਸਕਦੇ ਹੋ?
ਨਹੀਂ ਚਲੋ, ਦਾਦਕੇ ਨਾਨਕੇ ਵੀ ਮੁੰਡਾ ਫੜਨਾ ਪੁਲਿਸ ਲਈ ਕਿੰਨਾ ਕੁ ਔਖਾ ਹੈ? ਕੋਈ ਔਖਾ ਕੰਮ?
ਕਿੰਨਾ ਕੁ ਔਖਾ, ਕਿੰਨਾ ਕੁ ਔਖਾ ਹੈ? ਫੜ ਸਕਦੇ ਉਹਦੇ ਮਾਂ ਬਾਪ ਫੜ ਕੇ ਲਿਆਂਦੇ, ਉਹ ਕਿਉਂ ਛੱਡਿਆ? ਕਿਹਨੇ ਗਾਰੰਟੀ ਲਈ ਉਹ? ਹਾਂਜੀ।
ਮਾਂ ਪਿਓ ਨੂੰ ਤਾਂ ਫੜਨਾ ਚਾਹੀਦਾ।
ਬਹੁਤ ਬੁਰਾ ਹਾਲ।
ਜੀ।
ਵੀ ਜਦੋਂ ਉਹ ਮੇਨ ਲੇਡੀਜ਼ ਨੂੰ ਲੈ ਗਏ, ਉਹਦਾ ਮੋਬਾਈਲ ਉਹਨਾਂ ਕੋਲੇ ਹੈ। ਜਿੰਨੀ ਮੋਬਾਈਲ 'ਚ ਜਿਹੜੇ ਬੰਦੇ ਨਾਲ ਗੱਲਬਾਤ ਹੋਈ ਹੈ ਵੀ ਜਿਹੜੇ ਬੰਦੇ ਇੱਥੇ ਆਏ ਹੈ, ਉਹ ਲੜਕੇ ਦਾ ਪਿਓ ਹੀ ਮੰਨਿਆ ਵੀ ਬੱਲੂਆਂ ਨੂੰ ਤਿੰਨ ਮੁੰਡੇ ਮੇਰੇ ਮੁੰਡੇ ਨਾਲ ਆਏ ਹੈ। ਹੁਣ ਪੁਲਿਸ ਮੇਨ ਦੋਸ਼ੀ ਨੂੰ ਫੜ ਲਿਆ, ਮੋਬਾਈਲ ਉਹਨਾਂ ਕੋਲੇ, ਲੋਕੇਸ਼ਨ ਉਹਨਾਂ ਕੋਲੇ ਹੈ, ਮੋਬਾਈਲ ਸਾਰੇ ਟੈਲੀਫੋਨ ਕੋਲੇ ਹੈ। ਇਹ ਮਿੱਠੇ ਪਿਆਰੀ ਹੋ ਕੇ ਵਿਚਾਰੇ ਸ਼ਰੀਫ ਬੰਦੇ ਆ ਤੇ ਇਹਨਾਂ ਨੂੰ ਕੋਈ ਇਨਸਾਫ ਨਹੀਂ ਦੇ ਰਹੀ। ਵੀ ਅੱਜ ਅਜੇ ਇਹਨਾਂ ਦਾ ਫਾਦਰ ਆ ਕੇ ਪਹੁੰਚਿਆ ਹੀ ਨਹੀਂ ਤੇ ਡੀਐਸਪੀ ਸਾਹਿਬ ਕਹਿੰਦੇ ਸੰਸਕਾਰ ਕਰੋ ਜੀ। ਬੰਦਾ ਅਜੇ ਸਦਮੇ 'ਚ ਹੈ, ਮੈਂਟਲੀ ਪ੍ਰਿਪੇਅਰ ਨਹੀਂ, ਤੁਸੀਂ ਆਏ ਕਹਿੰਦੇ ਸੰਸਕਾਰ ਕਰੋ। ਸੋ ਇਹ ਪੁਲਿਸ ਇਨਸਾਫ ਨਹੀਂ ਦੇ ਰਹੀ। ਸਾਰੀਆਂ ਜਥੇਬੰਦੀਆਂ, ਸਾਰਾ ਪਿੰਡ ਨਾਲ ਹੈ। ਜੇ ਇਨਸਾਫ ਨਹੀਂ ਮਿਲੂਗਾ, ਸਾਰੀਆਂ ਕਿਸਾਨ ਯੂਨੀਅਨ, ਸਾਰਾ ਸ਼ਹਿਰ ਇਹਨਾਂ ਪੁਲਿਸ ਤੇ ਧਰਨਾ ਦਿੱਤਾ ਜਾਊਗਾ। ਪੁਲਿਸ ਕੋਈ ਇਨਸਾਫ ਨਹੀਂ ਦੇ ਰਹੀ।
ਅੱਛਾ, ਇੱਕ ਗੱਲ ਹੈ ਜੀ, ਪੁਲਿਸ ਜਦੋਂ ਕੋਈ ਆਪਣੇ ਦਾ ਕੋਈ ਘਟਨਾ ਵਾਪਰਦੀ ਹੈ, ਆਪਣੇ ਨਾਲ ਵਾਪਰਦੀ ਹੈ, ਤਾਂ ਪੱਛਮੀ ਬੰਗਾਲ 'ਚ ਵੀ ਬੰਦਿਆਂ ਦੇ ਐਨਕਾਊਂਟਰ ਕਰ ਦਿੰਦੀ ਹੈ। ਕੀ ਲੱਗਦਾ ਹੈ ਵੀ ਪੁਲਿਸ ਲਈ ਇੱਕ ਬੰਦਾ ਲੱਭਣਾ ਇੰਨਾ ਔਖਾ ਹੋ ਗਿਆ ਅੱਜ?
ਸਭ ਕੁਝ ਹੈ ਜੀ, ਜਦੋਂ ਬੰਦੇ ਦਾ ਮੋਬਾਈਲ ਟਰੇਸ ਹੋ ਸਕਦਾ, ਲੋਕੇਸ਼ਨ ਟਰੇਸ ਹੋ ਸਕਦੀ ਹੈ, ਇੱਥੋਂ ਗਏ ਆ ਉਹ ਬੰਦੇ ਤੇ ਉਸ ਟਾਈਮ ਦੀ ਲੋਕੇਸ਼ਨ ਮਿਲ ਜਾਂਦੀ, ਨਾਕੇ ਲਵਾ ਦਿੰਦੇ, ਫੜ ਸਕਦੇ ਸੀਗੇ। ਕੋਈ ਕਾਰਵਾਈ ਕੋਈ ਨਹੀਂ। ਹੋ ਸਕਦਾ ਦੂਜੀ ਪਾਰਟੀ ਦੇ ਲੈਣ ਦੇਣ ਕਰੀ ਦੂਜੇ ਬੰਦੇ ਨੂੰ ਕੱਢਣ ਦੀ ਖਾਤਰ, ਕਿਉਂਕਿ ਜੇ ਇੱਥੇ ਕਿਸੇ ਬੰਦੇ ਨੇ ਕਿਹਾ ਸੰਸਕਾਰ ਨਹੀਂ ਕਰਨਾ ਤੇ ਪੁਲਿਸ ਵਾਲੇ ਕਹਿੰਦਾ ਤੂੰ ਕਿਉਂ ਬੋਲਦਾ ਯਾਰ, ਘਰਦਿਆਂ ਨਾਲ ਗੱਲ ਕਰਨ ਦਿਓ। ਮਤਲਬ ਉਹ ਹੋ ਸਕਦਾ ਵੀ ਘਰਦਿਆਂ ਨੇ ਪ੍ਰੈਸ਼ਰ ਪਾ ਕੇ ਸੰਸਕਾਰ ਕਰਾ ਦੇਣ, ਇਨਸਾਫ ਦੀ ਕੋਈ ਉਮੀਦ ਨਹੀਂ।
ਸਾਡੇ ਨਾਲ ਜਥੇਬੰਦੀ ਆਗੂ ਹੀ ਬੈਠੇ ਆ। ਕੀ ਲੱਗਦਾ ਹੈ, ਪੁਲਿਸ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ ਜਾਂ ਜਿਵੇਂ ਅਕਸਰ ਹੀ ਹੁੰਦਾ ਕਿ ਸੰਸਕਾਰ ਕਰ ਦਿਓ, ਕੰਮ ਨਿਬੜ ਜਾਵੇ, ਕਿਉਂਕਿ ਇੱਕ ਵਾਰ ਸੰਸਕਾਰ ਹੋ ਗਿਆ ਤਾਂ ਇੱਥੇ ਸਿੱਧੂ ਮੂਸੇਵਾਲਾ ਤੱਕ ਦਾ ਇਨਸਾਫ ਰੁੱਲ ਜਾਂਦਾ ਹੈ?
ਦੇਖੋ ਜੀ, ਇਨਸਾਫ ਅੱਜ ਤੱਕ ਨਾ ਤਾਂ ਕਿਸੇ ਨੂੰ ਦਿੱਤਾ ਹੈ ਪ੍ਰਸ਼ਾਸਨ ਨੇ, ਨਾ ਦੇਵੇ। ਹਰ ਥਾਂ ਤੇ ਇਸ ਨੂੰ ਲੁਕੋਇਆ ਜਾਂਦਾ ਹੈ। ਸ਼ਰੀਫ ਪਰਿਵਾਰ ਹੱਦੋਂ ਵੱਧ ਔਰ ਸਾਡਾ ਮੈਂਬਰ ਵੀ ਹੈ। ਅਸੀਂ ਤਨਦੇਹੀ ਨਾਲ ਜਾਨ ਦੇਣ ਤੇ ਤਿਆਰ ਇਹਨਾਂ ਖਾਤਰ, ਸਾਰਾ ਪਿੰਡ, ਸਾਰੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਖੜੀਆਂ। ਪਰ ਪੁਲਿਸ ਦਾ 4 ਦਿਨ ਦੇ ਵਿੱਚ ਅਜੇ ਇਹ ਛੋਟਾ ਵੀਰ ਆਉਂਦਾ ਹੈ ਤੇ 4 ਦਿਨਾਂ 'ਚ ਕੋਈ ਵੀ ਲੱਭ ਕੇ ਨਾ ਦੇਣਾ, ਕੋਈ ਬੰਦੇ ਦਾ ਖੁਰਾ ਖੋਜਣਾ ਲੱਭਣਾ, ਇਹ ਰਲੀ ਮਿਲੀ ਸਾਜ਼ਿਸ਼ ਲੱਗਦੀ ਹੈ। ਪੈਸੇ ਦੇ ਤਹਿਤ ਸਾਰਾ ਕੁਝ ਨੱਪਿਆ ਜਾ ਰਿਹਾ ਹੈ ਤੇ ਦਬਾਅ ਪਾਇਆ ਜਾ ਰਿਹਾ ਵੀ ਚੱਕੋ ਤੇ ਚੱਕ ਕੇ ਸੰਸਕਾਰ ਕਰ ਦਿਓ। ਤੇ ਸਾਨੂੰ ਪਤਾ ਵੀ ਸਾਡਾ ਪੁੱਤ ਗਿਆ, ਸਾਡਾ ਘਰ ਪੱਟਿਆ ਗਿਆ, ਸਾਡਾ ਸਾਰਾ ਕੁਝ ਬਰਬਾਦ ਹੋ ਗਿਆ। ਇਹ ਕਿਵੇਂ ਮੁੜੂਗਾ? ਮੋੜ ਕੇ ਲਿਆ ਕੇ ਦੇ ਸਕਦੇ ਆ। ਅਸੀਂ ਕਹਿੰਦੇ ਵੀ ਸਾਡੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉਹਦੇ ਵਾਸਤੇ ਤਨ ਮਨ ਧਨ ਨਾਲ ਜ਼ਿੰਦਗੀ ਲਾ ਦਿਆਂਗੇ, ਸਾਰਾ ਪਿੰਡ ਲੜਾਂਗੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਢੋ ਦਿਆਂਗੇ ਅਸੀਂ। ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਲੜਾਈ ਅਸੀਂ ਜਾਰੀ ਰੱਖਾਂਗੇ ਔਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਅੱਛਾ, ਇੱਕ ਗੱਲ ਇਹ ਹੈ ਜੀ, ਇਹ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਪਰਿਵਾਰ ਸਦਮੇ 'ਚ ਆਪਦਾ ਪੁੱਤ ਗਵਾ ਲਿਆ ਉਹਨਾਂ ਨੇ, ਦੂਜੇ ਪਾਸੇ ਉਹਦੇ ਪੁੱਤ ਦਾ ਇਨਸਾਫ ਲੈਣ ਲਈ ਅੱਜ ਦੇਖੋ ਸੱਥਰ ਤੇ ਬਹਿ ਕੇ ਇਹਨਾਂ ਮਾਈਕਾਂ 'ਚ ਬੋਲਣਾ ਸ਼ੌਂਕ ਬਹੁਤ ਔਖਾ ਹੈ, ਠੀਕ ਹੈ ਇਹਨਾਂ ਤੇ ਉਹ ਦੂਜੇ ਪਾਸੇ ਉਹਨਾਂ ਨੂੰ ਅੱਜ ਇਨਸਾਫ ਲੈਣ ਲਈ ਸਾਡਾ ਸਹਾਰਾ ਲੈਣਾ ਪੈਂਦਾ, ਇੱਥੇ ਬੋਲਣਾ ਪੈਂਦਾ। ਇਹ ਕੀ ਮੰਨਦੇ ਹੋ ਤੁਸੀਂ ਵੀ ਨਾਲੇ ਪੁੱਤ ਗਵਾ ਲਿਆ, ਨਾਲੇ ਇਨਸਾਫ ਨਹੀਂ ਮਿਲ ਰਿਹਾ?
ਅਸੀਂ ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਪੱਤਰਕਾਰ ਆ ਨਾ ਸਾਡਾ ਥੰਮ ਹੈ ਤੇ ਛੱਤ ਆ ਜਿਹੜੀ ਇਹ ਲੋਕ ਹੈ ਥੰਮ ਦੀ ਵੀ, ਥੰਮ ਨੂੰ ਵੀ ਡੇਗਿਆ ਜਾ ਰਿਹਾ ਤੇ ਛੱਤ ਨੂੰ ਵੀ ਸਿੱਟਿਆ ਜਾ ਰਿਹਾ, ਤਾਂ ਫਿਰ ਅਸੀਂ ਇਨਸਾਫ ਕਿਸ ਕੋਲੋਂ ਭਾਲਦੇ ਹਾਂ? ਇਹ ਜਿਹੜੇ ਚੋਰ ਲੁਟੇਰੇ ਆ, ਸਰਮਾਏਦਾਰਾਂ ਦਾ ਪੱਖ ਪੂਰਦੇ ਆ, ਨਾ ਇਹ ਛੱਤ ਰਹਿਣ ਦੇਣੀ ਚਾਹੁੰਦੇ ਆ, ਨਾ ਇਹ ਥੰਮ ਰਹਿਣ ਦੇਣਾ ਚਾਹੁੰਦੇ ਆ। ਇਹਨਾਂ ਦਾ ਮਕਸਦ ਹੀ ਇੱਕੋ ਇੱਕ ਹੈ ਵੀ ਸਾਰਾ ਕੁਝ ਸਾਡੇ ਕੋਲੇ ਹੋਵੇ, ਅਸੀਂ ਲੁੱਟੀਏ, ਕੁੱਟੀਏ, ਮਾਰੀਏ, ਅੱਗੋਂ ਕੋਈ ਆਵਾਜ਼ ਬੁਲੰਦ ਨਾ ਕਰੇ। ਇਹ ਸਾਡੀ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੈ, ਉਹ ਆਵਾਜ਼ਾਂ ਅਸੀਂ ਨਹੀਂ ਦਬਣ ਦਿਆਂਗੇ। ਅਸੀਂ ਭਲਾ ਸਾਨੂੰ ਕੋਈ ਵੀ ਕੁਰਬਾਨੀਆਂ ਕਰਨੀਆਂ ਪੈਣ ਅਸੀਂ ਕਰਾਂਗੇ। ਇਹ ਬਾਈ ਨੂੰ ਅਸੀਂ ਇਨਸਾਫ ਦਵਾ ਕੇ ਰਹਾਂਗੇ। ਸਾਡੀ ਮੰਗ ਹੈ ਵੀ ਜਿੰਨੇ ਸਾਥੀ ਸੀਗੇ ਉਹਨਾਂ ਦੀ ਲੋਕੇਸ਼ਨ ਟਰੇਸ ਕਰਕੇ ਜਿਹੜੇ ਇੱਥੇ ਘਰੇ ਆਏ ਮੁੰਡੇ, ਉਹਨਾਂ ਨੂੰ ਟਰੇਸ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫਾਂਸੀ ਤੱਕ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜਾ ਰਿਕਾਰਡ ਇੱਕ ਕਾਇਮ ਹੋ ਜੇ ਕਿ ਹੋਰ ਕਿਸੇ ਦਾ ਘਰ ਨਾ ਉਜੜੇ।
ਅੱਛਾ, ਇੱਕ ਗੱਲ ਇਹ ਹੈ, ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਦੂਜੇ ਪਾਸੇ ਕੋਈ ਲੱਗਦਾ ਕਿ ਪੁਲਿਸ ਕਿਸੇ ਸਿਆਸੀ ਦਬਾਅ 'ਚ ਹੈ ਜਾਂ ਜਿਵੇਂ ਕਈ ਵਾਰ ਦੂਜੀਆਂ ਲੈਣ ਦੇਣ ਵੀ ਹੋ ਜਾਂਦਾ ਉਸ ਪਾਸੇ, ਕੀ ਮੰਨਦੇ ਹੋ ਤੁਸੀਂ?
ਇਹਦੇ 'ਚ ਜੀ ਸਿਆਸਤ ਵੀ ਚੱਲਦੀ ਹੈ, ਪੈਸਾ ਵੀ ਚੱਲਦਾ ਹੈ। ਅੱਜ ਕੱਲ੍ਹ ਦੁਨੀਆ ਹੀ ਪੈਸੇ ਦੀ ਆ, ਸਿਆਸੀ ਲੋਕ ਵੀ ਪੈਸੇ ਦੇ ਆ। ਅਸੀਂ 95 ਬਣਾਏ, 95 ਨੇ ਲੋਕਾਂ ਨੂੰ ਕੀ ਦਿੱਤਾ ਹੈ? ਉਸੇ ਤਰ੍ਹਾਂ ਜਿਹੜੇ ਅਫਸਰਸ਼ਾਹੀ ਹੈ ਉਹ ਵੀ ਪੈਸੇ ਦੀ ਦੌੜ ਦੇ ਵਿੱਚ ਲੱਗੀ ਹੋਈ ਹੈ। ਅਸੀਂ ਇਹ ਕਹਿੰਦੇ ਹਾਂ ਵੀ ਜੇ ਜਿੱਥੇ ਸੰਘਰਸ਼ ਹੁੰਦਾ ਹੈ ਉੱਥੇ ਤਾਂ ਇਨਸਾਫ ਥੋੜ੍ਹਾ ਬਹੁਤਾ ਮਿਲ ਜਾਂਦਾ ਹੈ, ਨਹੀਂ ਜਿਹੜਾ ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਰੋਲਣ ਨਹੀਂ ਦਿਆਂਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਇਸ ਵਕਤ ਅਸੀਂ ਪਿੰਡ ਸੁੱਖਣਵਾਲਾ ਦੇ ਵਿੱਚ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ। ਇੱਕ ਪਤਨੀ ਵੱਲੋਂ ਆਪਣੇ ਪਤੀ ਦੀ ਆਪਣੇ ਪ੍ਰੇਮੀ ਨਾਲ ਤੇ ਕੁਝ ਹੋਰ ਸਾਥੀਆਂ ਨਾਲ ਰਲ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਕਹਾਣੀਆਂ ਬਹੁਤ ਬਣਾਈਆਂ ਜਾਂਦੀਆਂ। ਅੱਜ 4 ਦਿਨ ਹੋ ਗਏ ਉਸ ਘਟਨਾ ਵਾਪਰੀ ਨੂੰ, ਪਰ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਸ ਲੜਕੇ ਦੇ ਮਾਂ-ਬਾਪ ਵਿਦੇਸ਼ ਸੀ, ਅੱਜ ਵਿਦੇਸ਼ ਤੋਂ ਆਏ ਹੈ, ਪਰ ਹਾਲੇ ਤੱਕ ਪੁਲਿਸ ਟਾਲ ਮਟੋਲ ਕਰ ਰਹੀ ਹੈ। ਜਿਸ ਤਰੀਕੇ ਨਾਲ ਪਿੰਡ ਵਾਸੀਆਂ ਨੇ, ਜਿਸ ਤਰੀਕੇ ਨਾਲ ਲੋਕ ਦੱਸ ਰਹੇ ਹੈ ਕਿ ਸਾਰੀਆਂ ਗੱਲਾਂ ਨੂੰ ਇੱਧਰ ਉੱਧਰ ਘੁਮਾਇਆ ਜਾ ਰਿਹਾ। ਕੁਝ ਸਾਥੀਆਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹੀ ਹੈ ਕਿ ਜਿਹੜਾ ਡੀਐਸਪੀ ਹੈ ਉਹਦੇ ਤੇ ਪ੍ਰੈਸ਼ਰ ਹੈ, ਕਿਉਂਕਿ ਉਹ ਕੁੜੀ ਦਾ ਰਿਸ਼ਤੇਦਾਰ ਹੈ। ਨਾਲ ਹੀ ਕੁਝ ਪੋਲੀਟੀਕਲ ਪ੍ਰੈਸ਼ਰ ਵੀ ਦੱਸਿਆ ਜਾ ਰਿਹਾ ਕਿ ਇੱਥੇ ਕੁਝ ਪੋਲੀਟੀਕਲ ਪ੍ਰੈਸ਼ਰ ਹੈ। ਹੁਣ ਇਦੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਕਿ ਇੱਕ ਪਰਿਵਾਰ ਨੇ ਆਪਣਾ ਜੀਅ ਵੀ ਗਵਾ ਲਿਆ ਤੇ ਉਸ ਤੋਂ ਬਾਅਦ ਇਨਸਾਫ ਦੇ ਲਈ ਵੀ ਹਾਲੇ ਤੱਕ ਉਹਦੀ ਲਾਸ਼ ਨੂੰ ਰੱਖ ਕੇ ਬੈਠੇ ਹੈ। ਤੇ ਇਦੋਂ ਅਗਾਂਹ ਉਹਨਾਂ ਦੀ ਚੇਤਾਵਨੀ ਹੈ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਲਾਸ਼ ਜਿਹੜੀ ਹੈ ਅਸੀਂ ਸੜਕ ਤੇ ਵੀ ਰੱਖ ਕੇ ਬੈਠਾਂਗੇ ਤੇ ਐਸਐਸਪੀ ਦਫ਼ਤਰ ਦੇ ਮੂਹਰੇ ਵੀ ਜਾਵਾਂਗੇ। ਤਾਂ ਇਹ ਪਰਿਵਾਰ ਦੇ ਨਾਲ ਅਜਿਹੀ ਘਟਨਾ ਮੌਕੇ ਕਵਰਿੰਗ ਕਰਨੀ ਉਦੋਂ ਹੀ ਪੈਂਦੀ ਹੈ ਜਦੋਂ ਪ੍ਰਸ਼ਾਸਨ ਬੇਕਾਰ ਹੋ ਜੇ, ਪ੍ਰਸ਼ਾਸਨ ਗੱਲ ਨਾ ਸੁਣੇ, ਪ੍ਰਸ਼ਾਸਨ ਸੁਣਵਾਈ ਨਾ ਕਰੇ, ਤਾਂ ਅਜਿਹੀਆਂ ਘਟਨਾਵਾਂ ਤੇ ਆ ਕੇ ਫਿਰ ਉਹਨਾਂ ਮਾਪਿਆਂ ਦੇ ਮੂਹਰੇ ਮੈਕ ਕਰਨਾ ਪੈਂਦਾ ਹੈ, ਜਿਨ੍ਹਾਂ ਨੂੰ ਇਸ ਵਕਤ ਕੁਝ ਵੀ ਨਹੀਂ ਸੁੱਝ ਰਿਹਾ ਹੁੰਦਾ। ਪਰ ਪ੍ਰਸ਼ਾਸਨ ਦੀ ਇਹ ਸ਼ਰਮ ਦੀ ਗੱਲ ਹੈ ਕਿ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਹਾਲੇ ਤੱਕ ਜਿਹੜੇ ਹੈ ਪ੍ਰਸ਼ਾਸਨ ਨੂੰ ਦੋਸ਼ੀਆਂ ਨੂੰ ਨਹੀਂ ਫੜ ਸਕਿਆ। ਇਹਨਾਂ ਨੂੰ ਜ਼ਰੂਰ ਕਹਿ ਰਿਹਾ ਕਿ ਸੰਸਕਾਰ ਕਰ ਦਿਓ, ਦਬਾਅ ਪਾਇਆ ਜਾ ਰਿਹਾ, ਪਰ ਜਿਹੜੀ ਮੰਗ ਹੈ ਇਹਨਾਂ ਦੀ ਕਿ ਸਾਡਾ ਘੱਟੋ ਘੱਟ ਜਿਹੜਾ ਸਾਡਾ ਪੁੱਤ ਤਾਂ ਗਿਆ, ਘੱਟੋ ਘੱਟ ਉਹਦੇ ਇਨਸਾਫ ਲਈ ਉਹਨਾਂ ਦੋਸ਼ੀਆਂ ਨੂੰ ਤਾਂ ਫੜ ਲਓ। ਤਾਂ ਪੂਰਾ ਪਿੰਡ, ਪੂਰਾ ਨਗਰ ਇਸ ਵਕਤ ਸੋਗ ਦੇ ਵਿੱਚ ਹੈ। ਪੂਰਾ ਨਗਰ ਕੀ, ਪੂਰਾ ਇਲਾਕਾ ਸੋਗ ਦੇ ਵਿੱਚ ਹੈ, ਜਿੱਥੇ ਇੱਥੇ ਵੀ ਇਹ ਗੱਲ ਪਤਾ ਲੱਗਦੀ ਹੈ, ਕਿਉਂਕਿ ਵਿਸ਼ਵਾਸਘਾਤ ਹੁੰਦਾ ਹੈ। ਇਦੋਂ ਵੱਡਾ ਵਿਸ਼ਵਾਸਘਾਤ ਕੀ ਹੋਵੇਗਾ ਕਿ ਇੱਕ ਪਤਨੀ ਆਪਣੇ ਪਤੀ ਦੀ ਇਸ ਤਰੀਕੇ ਨਾਲ ਹੱਤਿਆ ਕਰਵਾ ਦੇਵੇ ਜਾਂ ਕਰ ਦੇਵੇ ਰਲ ਕੇ ਉਹਨਾਂ ਨਾਲ। ਇਹ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਤੇ ਸਭ ਤੋਂ ਨੇੜੇ ਦੇ ਰਿਸ਼ਤੇ ਦੇ ਉੱਤੇ ਜਿਹੜੀ ਐਡੀ ਵੱਡੀ ਸੱਟ ਵੱਜਣੀ, ਜਿਹਦੇ ਨਾਲ ਹਰ ਇੱਕ ਉਹ ਮਨੁੱਖ ਦਾ ਦਿਲ ਪਸੀਜ ਜਾਂਦਾ ਹੈ, ਜਿਹਦਾ ਵਾਕਈ ਇੱਕ ਅੰਦਰ ਮਨੁੱਖ ਵਾਲਾ ਦਿਲ ਰੱਖਦਾ ਹੈ।